ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਤਿੰਨ ਚਾਰ ਝੋਟੀਆਂ ਦੀ ਵੀਡੀਓ ਪੈਣ ਲੱਗੀ ਆ ਜੀ ਤੇ ਚੌਵੇਂ ਮਈਆਂ ਸੂਈਆਂ ਜੀ ਅੱਜ। ਅੱਜ ਟੌਪ ਤੋਂ ਟੌਪ ਆ, ਹਰਿਆਣੇ ਦੀਆਂ ਝੋਟੀਆਂ ਵਧੀਆ ਕੁਆਲਿਟੀ ਦੀਆਂ।
ਬੱਚਾ ਲਿਆ, ਲੈ।
ਆਜੋ ਗੱਲ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ ਜੀ। ਕਿਰਪਾ ਦਾਤੇ ਦੀ। ਹਰ ਵਾਰੀ ਮੈਂ ਨਾ ਵਾ ਮਾਲ ਤੇ ਵੇਲ ਹੀ ਹੋ ਗਿਆ ਸਾਰਾ। ਉਹ ਦੋ ਬੰਦੇ ਜਲੰਧਰ ਦੇ ਨੇ ਮਈਆਂ ਲਈਆਂ ਵਾ।
ਹਾਂਜੀ,
ਕੱਲ 12 ਵੀਡੀਓ ਵਾਲੀਆਂ ਵੇਖੀਆਂ।
ਨੇ ਜਿੱਦਾਂ ਗੰਨ ਡਰੈਗਿੰਗ ਵਧੀਆ ਚੱਲੀ
ਵਧੀਆ ਵਧੀਆ ਦਾਤੇ ਦਾ।
ਜਿੱਦਾਂ ਸੀਜ਼ਨ ਸੌਂਦੀ, ਜਿੱਦਾਂ ਆਖਣ ਦੇ ਨਾ ਵੀਡੀਓ 'ਚ।
ਹਾਂ ਨਹੀਂ, ਬੜੀ ਚਲੋ ਮਾਲਕ ਦੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ।
ਹਾਂਜੀ ਹਾਂਜੀ
ਮਾਲ ਸਾਫ ਸੁਥਰਾ, ਰੇਟ ਚੰਗਾ, ਕਿਉਂਕਿ ਆਪਣਾ ਇਹ ਆ ਵੀ ਡੰਗਰ ਸਾਫ ਸੁਥਰਾ ਤੇ ਸੂਏ ਹੁੰਦੇ ਆ, ਇਸ ਗੱਲ ਦਾ ਵਾਧਾ।
ਹਾਂਜੀ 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 ਠੀਕ ਹੈ।
ਤੇ ਚਲੋ ਥੋੜਾ ਹਨੇਰਾ ਹੋ ਗਿਆ, ਚਲਾਈਏ ਕੰਮ। ਇਹ ਝੋਟੀ ਪਰਸੋਂ ਦੀ ਸੂਈ ਆ।
ਪਰਸੋਂ ਨਹੀਂ ਸੂਈ ਜੀ?
ਹਾਂ, ਦੁੱਧ 10 ਲੀਟਰ ਬੋਲਾ ਵਾ।
ਅੱਛਾ ਜੀ, ਠੀਕ ਹੈ ਠੀਕ
ਮੈਂ ਤੋਰ ਜਗੀ ਤੋਰ ਚੰਗੀ ਸੋਹਣੀ ਚਵਾਈ ਚੁਈ ਚੰਗੀ ਆ।
ਠੀਕ ਹੈ ਜੀ, ਬਹੁਤ ਚੰਗੀ।
ਬੱਚਾ ਕੱਟਾ ਮਗਰ,
ਕੱਟਾ ਮਗਰ?
ਕੱਟਾ ਮਗਰ।
ਕੱਟਾ ਮਗਰ, ਚੰਗੀ ਸੋਹਣੀ ਚਵਾਈ ਚੁਈ ਦੀ ਆ।
ਠੀਕ ਹੈ,
ਹੁਣ ਤੇ ਹਨੇਰਾ ਹੋਇਆ, ਇੱਕ ਬੱਦਲਦਾਰੀ ਬਹੁਤ ਹੈ।
ਬੱਦਲ ਬੱਦਲ ਕਰਕੇ ਨਾ ਥੋੜਾ ਲੇਟ ਹੋ ਗਈ। ਚੋਣ ਚਾਣ ਚੰਗੀ ਆ।
ਜਾਣ ਦੋ ਜਾਣ ਦੋ।
ਆ ਫੇਸ ਕੁਆਲਿਟੀ ਵਿਖਾ ਦੇ।
ਨਾ ਵੇਖੋ,
ਅਰੇ ਮੀਂਹ ਨੇ ਨੀ ਇੱਕ ਪਾਸੇ ਲੱਗਣ ਦਿੱਤਾ।
ਆਇਆ ਮਾਲ ਨੂੰ ਪੱਟੇ ਪਏ
ਹਾਂ ਸਿੰਘ ਵੀ ਚੰਗਾ। ਆਹ ਵੇਖੋ ਗਾੜੀ ਪਛਾਣੀ ਐ ਬੰਨੀ।
ਆ, ਹੁਣ ਲਿਆਂਦੇ ਪੱਟੇ।
ਕਿੰਨਾ ਦੁੱਧ ਕਿੰਨਾ?
ਦੁੱਧ 10 ਕੁ ਲੀਟਰ ਬੋਲਾ ਵਜੇ ਸਾਡੇ ਮਤਲਬ ਕਿ ਗਾਰੰਟੀ ਤੇ ਕਿਸੇ ਨੇ ਖਾਣੀ ਤੇ ਫਿਰ 9 ਲੀਟਰ ਨਾ ਖੜੇ, ਦੁੱਧ 12 ਕੁ ਲੀਟਰ ਝੋਟੀ ਕੱਢ ਦੂਗੀ।
ਹਾਂਜੀ ਹਾਂਜੀ,
ਮੁੱਲ ਤੇ ਭਾਵੇਂ 1 10 1 15 ਕਰੀ ਜਾਈਏ, ਬਿਲਕੁਲ ਦੇਣ ਲੈਣ ਵਾਲੀ ਗੱਲ 90,000 ਦੀ ਦੇ ਦਾਂਗੇ, 1000 ਛੋੜ ਕਰ ਦਾਂਗੇ, 1000 ਛੋੜ।
90,000 ਦੀ। ਕੋਈ ਕਰ ਦਿਓ ਮਾਨਤਾ ਦੀ।
ਆਹ ਸੂਆ ਪਹਿਲਾ ਵਾ, ਕੱਟੀ ਆ ਮਗਰ ਦੇ।
ਪਹਿਲਾ ਸੂਆ ਜੀ।
ਇਹਦੇ ਕੋਲ ਹੋਊ 10 ਲੀਟਰ, ਪਰ 9 ਨਾ ਲੈ ਜੇ।
ਠੀਕ ਹੈ, ਕੱਟੀ ਮਗਰ ਦੀ। ਅੱਛਾ ਠੀਕ ਹੈ ਜੀ।
ਥੋੜਾ ਮਾੜਾ ਜਿਹਾ ਦਾਤੀ ਸਿੰਗਾ ਸੀ ਇੱਥੇ। ਚਲੋ ਮਈਆਂ ਲਈਆਂ ਲਈਆਂ ਵਾ, ਆਪਾਂ ਇਹ ਨਹੀਂ ਕਹਿਣਾ ਵੀ ਉਧਰੋਂ ਆਈਆਂ ਮਈਆਂ, ਚੰਗੀਆਂ ਕੁਆਲਿਟੀ ਵਾਲੀਆਂ ਤੇ ਦੁੱਧ ਵਾਲੀਆਂ, ਚਵਾਈ ਚੁਈ ਚੰਗੀ ਆ।
ਹਾਂਜੀ ਹਾਂਜੀ, ਐ ਨੂੰ ਜਾਂਦੇ।
ਦੁੱਧ 9 10 9 10 ਲੀਟਰ ਦੁੱਧ ਵਾ।
ਥਣ ਬਹੁਤ ਕੁਆਲਿਟੀ ਦਾ ਵਧੀਆ, ਸਪੈਸ਼ਲ ਥਣ।
ਚਵਾਈ ਬਹੁਤ ਜ਼ਿਆਦਾ ਚੰਗੀ ਹੈ ਤੇ ਚਵਾਈ ਬਹੁਤ ਚੰਗੀ।
ਹਾਂਜੀ ਹਾਂਜੀ,
ਐ ਰੰਗ ਇੱਕ
ਖਾਣਾ ਵਧੀਆ ਕੁਆਲਿਟੀਆਂ। ਇਹ ਖਿਲਾ ਗਿਆ ਇੱਥੋਂ ਜੀ, ਤੁਹਾਨੂੰ ਵਿਖਾ ਦਈਏ।
ਰੰਗ
ਆਹ ਵੇਖੋ, ਬਹੁਤ ਥਣ ਲੰਮਾ ਵਧੀਆ।
ਕੱਟੀ ਆ ਮਗਰੇ ਦੇ।
ਉਹ ਕਿੰਨੇ
ਕੱਟੀ ਮਗਰ, ਆਪ ਵੀ ਕੱਟੀ ਹੈ ਤੇ ਮਗਰ ਵੀ ਕੱਟੀ ਹੈ। ਸਿੰਗਲ ਹੱਡੀ ਐ, ਵਧੀਆ ਕੁਆਲਿਟੀ।
ਹੁਣ ਉਹ ਦੋ ਮਈਆਂ ਨੇ ਜਲੰਧਰ ਦੇ ਬੰਦਿਆਂ ਨੇ ਰਹਿ ਗਈਆਂ, ਬਿਆਨਾ ਪਿਆ ਕੱਲ ਦਾ ਤੇ ਅੱਜ ਆਉਂਦੇ ਆ।
ਹਾਂਜੀ ਹਾਂਜੀ,
ਬਾਰਿਸ਼ ਬੂਰਸ਼ਾਂ ਦੇ ਬੜੀ ਪੈਣ ਦੀ ਤੇ ਇਸ ਕਰਕੇ ਰਹਿ ਗਈਆਂ ਮਈਆਂ, ਤੇ ਉਹ ਵੀ ਹੁਣ ਆਉਂਦੇ ਲੈ ਜਾਣੀਆਂ ਉਹਨਾਂ ਨੇ। ਕੱਟੀ ਤੇ ਆਪਾਂ ਇਹ ਮਤਲਬ ਕਿ 90 95 ਜਿੰਨਾ ਮਰਜ਼ੀ ਮੁੱਲ ਕਰੀ ਜਾਈਏ, 80 ਦੀ ਤੇ ਦੋ ਛੋੜ, 78,000 ਦੀ।
ਦੋ ਛੋਟ 78,000 ਦੀ। ਲਓ ਜੀ,
ਹਾਂ, ਇਹ ਦੂਜਾ ਸੂਆ ਜੀ, ਦੁੱਧ 12 ਕਿਲੋ ਆ ਇਹਦੇ, 12 ਕਿਲੋ ਦੁੱਧ ਆ।
ਦੂਜਾ ਸੂਆ, ਬੜੀ ਸਫਾਈ ਹੈ ਥੱਲੇ, ਸਫਾਈ ਬਹੁਤ, ਬਲੈਕ ਸਾਰੀ ਆ,
ਬਹੁਤ ਚੰਗੀ ਮੈਂ ਇਹ, ਬਹੁਤ ਚੋਣ ਚੰਗੀ ਐ ਦੀ ਕਰਦੇ ਕਿ ਐ
ਹੈ ਨਹੀਂ।
ਬਲੈਕ ਹੈ ਜੀ।
ਬਹੁਤ ਜ਼ਿਆਦਾ ਚੋਣ ਚੰਗੀ, ਦੁੱਧ 12 ਲੀਟਰ ਵਾ।
12 ਲੀਟਰ
ਦੇਣ ਵਾਲੀਆਂ ਗੱਲਾਂ ਕਰਨੀਆਂ ਜਿਹੜੇ ਸਵੇਰੇ ਆ ਮਿੰਟੋ ਮਿੰਟ ਇੱਕ ਘੰਟੇ 'ਚ ਵਿਕੇ ਮਾਲ, ਇੱਕ ਘੰਟੇ 'ਚ ਮਾਲ ਵਿਕੇ, ਸਵੇਰ ਫੇਰ ਆਉਣ ਵਾਲਾ ਹੋਰ ਤੁਹਾਨੂੰ।
ਮਿੰਟੋ। ਹਾਂਜੀ ਹਾਂਜੀ, ਆਹ ਵੇਖੋ, ਬਹੁਤ ਸਫਾਈ ਥੱਲੇ, ਸਿੰਗਲ ਹੱਡੀ, ਬਲੈਕ ਆ,
ਬਹੁਤ ਚੰਗੀ ਚੋਣ ਚਾਂ, ਸਿੰਘ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ। ਚੱਲ
ਚੰਗੀ ਨਸਲ ਦੀ ਹੈ। ਇਹ ਆ ਆਉਣ ਦੋ ਜੀ,
ਆਹ ਵੇਖੋ, ਫੇਸ ਕੁਆਲਿਟੀ ਵਿਖਾਲ ਦੋ, ਬਾਕੀ ਚੰਗੀ ਹੈ।
ਹਾਂ ਜਾਣ ਦੋ ਜਾਣ ਦੋ।
ਆਹ ਤਰਪਾਲਾਂ ਠੰਡ ਕਰਕੇ ਚੁੱਕਣੀਆਂ ਨੇ, ਪਰ ਵਿਖਾ ਲਈਆਂ ਵੀ ਕੱਲ ਦਾ ਮਾਲ ਹੈ ਸਾਰਾ ਵਿਕਿਆ।
ਕੋਈ ਨਹੀਂ, ਕੋਈ ਨਹੀਂ, ਵਿਖਾਉਂਦੇ ਸਾਰਾ ਮਾਲ।
ਇੱਕ 20, ਇੱਕ 15, ਇੱਕ 10, ਇੱਕ 7 ਦੀ ਲੈ ਜੀ ਕੋਈ। ਇੱਕ 7 ਦੀ, ਇੱਕ 10 ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ।
ਇੱਕ ਸੱਤ ਦੀ, ਲਓ
ਜੇ ਪਹੁੰਚ ਨਹੀਂ ਕਰਾਉਣੀ ਖੜਨੀ ਤੇ ਇੱਕ 7 ਦੀ ਲੈ ਜਾਓ।
ਇੱਕ ਸੱਤ ਦੀ।
ਆਹ ਵੇਖੋ ਕਿੱਡੀ ਮੈਂ ਵੇਖੋ,
ਆਹ ਵੇਖ
ਇਹ ਮੈਂ ਬੰਦਿਆਂ ਨੇ ਉਧਰੋਂ ਜੀਨ ਤੋਂ ਆਂਦੀ ਜਾ ਕੇ, ਪਰ ਚਲੋ ਉਹਨਾਂ ਦਾ ਬੇਟਾ ਬਾਹਰ ਚੱਲ ਜਾਂਦਾ ਆ।
ਜੀਨ ਤੋਂ। ਠੀਕ,
ਵੇਖੋ ਫੇਰ ਮਹੀਨੇ ਡੇਢ ਮਹੀਨੇ ਦੀ ਮੈਂ ਸੂਈ ਆ, ਦੁੱਧ 10 ਲੀਟਰ ਆ ਵਧੀਆ।
ਮਹੀਨੇ ਡੇਢ ਮਹੀਨੇ ਦੀ। ਠੀਕ ਹੈ, ਠੀਕ ਹੈ। ਐ ਸਿਰ ਜਿੱਡੀ ਬਰਾਬਰ ਆ।
ਸੂਆ ਸੂਆ ਦੂਜਾ, ਵੱਡੀ ਮੈਂ ਦੁੱਧ 10 ਲੀਟਰ ਹੈਗਾ।
ਠੀਕ ਆ, ਵੱਡੀ ਮੈਂ ਵਾਂ, ਛੋਟੀ ਨਹੀਂ ਜੀ।
ਸੀਲ ਸਲੱਗ ਬੜੀ, ਚੋਣ ਬਹੁਤ ਜ਼ਿਆਦਾ ਚੰਗੀ।
ਹਾਂ ਹਾਂ, ਐ ਥੱਲੇ ਵਿਖਾਉਂਦੇ ਗੋਲ ਚੱਡੇ ਦੀ ਆ।
ਕੋਈ ਮਈਆਂ ਨੂੰ ਟਾਈਮ ਟੂਮ ਨਹੀਂ ਲੱਗਾ ਐ, ਮਤਲਬ ਕਿ ਉਹ ਭਰਾਵਾਂ
ਸਹੀ ਗੱਲ, ਸਹੀ ਗੱਲ। ਗੋਲ ਚੱਡੇ ਦੀ ਆ, ਸਿੰਗਲ ਹੱਡੀ ਦੀ ਆ।
ਬਹੁਤ ਵੱਡੀ ਮੈਂ।
ਵੱਡੀ ਆ ਕੱਦ ਬੜੀ।
ਹਾਂ, ਜੱਗੀ ਦੇ ਸਿਰ ਬਰਾਬਰ। ਕੱਟਾ ਵਿਖਾਉਂਦੇ ਆ ਜੀ ਇਹ।
ਕੱਟਾ ਡੇਢ ਮਹੀਨੇ ਦੀ ਸੂਈ ਆ ਮੈਂ, ਵੀ ਡੇਢ ਮਹੀਨੇ ਦੀ ਸੂਈ ਆ।
ਆ ਜੀ, ਹਾਂ, ਡੇਢ ਮਹੀਨੇ ਸੂਈ
ਮੈਂ ਤੇ ਲੱਖ ਰੁਪਈਏ ਦੀ, ਮੁੱਲ ਨਹੀਂ ਕੋਈ ਕਰਨਾ, 85,000 ਦੀ ਦੇਣੀ ਆ।
ਆ ਜੀ। ਹਾਂਜੀ,
ਇਹ 85,000 ਦੀ ਦੇਣੀ, 1000 ਰੁਪਈਆ ਛੋੜ ਕਰਦਾ।
ਕੋਈ ਨਹੀਂ, ਆਏ ਗਏ ਦਾ ਮਾਨ ਤਾਨ ਕਰ ਦਿਓ।
ਹਾਂ, ਬਸ ਇਹੋ ਹੀ।
ਤੇ
ਆਪਣਾ ਪਿੰਡ ਆਪਣਾ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 8879262965।
ਇਹ ਵਿਖਾ ਦਈਏ ਵੀ ਮਾਲ ਵੇਖ ਲਓ ਸਾਰਾ ਵੇਖ ਗਿਆ ਜੀ।
ਜ਼ਿਆਦਾ ਜ਼ਿਆਦਾ ਵੈਸੇ ਬੇਟੇ ਨੂੰ ਫੋਨ ਕਰਨ, ਕਿਉਂਕਿ ਮੈਂ ਆਪ ਚੱਲ ਜਾਣਾ ਮਈਆਂ ਲੈਣ।
ਹਾਂਜੀ, ਠੀਕ ਹੈ, ਠੀਕ ਹੈ। ਆਹ ਵੇਖ ਲਓ ਸਾਰਾ ਮਾਲ ਵੇਖ ਗਿਆ ਜੀ।
ਆਹ ਮੈਂ ਹਾਂਜੀ, ਆਹ ਤਾਂ ਬੌਲ ਜਿੱਡੀ ਮੈਂ ਵਾਂ,
ਹਾਂ, ਬੋਲ ਜਿੱਡੀ ਮੈਂ, ਸਹੀ ਗੱਲ ਆ।
ਬਹੁਤ ਕਿੱਡੀ ਮੈਂ ਜੋ ਬਹੁਤ ਕਿੱਡਾ।
ਵੇਖੋ ਵੱਡੀ ਹੈ ਜੀ।
ਵੱਡੀ ਆ। ਹਾਂਜੀ,
ਆਹ ਵੇਖੋ ਸਾਰਾ ਮਾਲ ਵੇਖ ਗਿਆ ਜੀ, ਐ ਖੁਰਲੀਆਂ ਵੇਲੀਆਂ ਹੋਈਆਂ।
ਇਹ ਵੀ ਵਿਕੀਆਂ ਮਈਆਂ, ਇਹ ਜਾਣੀਆਂ ਵਾ ਬਸ ਜਲੰਧਰ।
ਠੀਕ ਆ, ਠੀਕ ਹੈ ਜੀ।